ਆਹ ਟਰਮੀਨਲ ਨਹੀਂ ਮਿਲਣਗੇ ਉਹਨੂੰ।
ਨਹੀਂ, ਉਰੇ ਨਹੀਂ ਮਿਲਣੇ, ਬੰਦ ਹੋ ਗਈ ਦੁਕਾਨ ਹੁਣ। ਚਲੋ।
ਚੱਲ ਆ ਜਾ ਬੱਪੂ, ਕਰਦੇ ਸਟਾਰਟ।
ਹਾਂ, ਚਾਲੂ ਆ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਜਾਂਦੇ ਤੇ ਬਾਬੇ ਦੀ ਕਿਰਪਾ ਨਾਲ ਨਕੋਦਰ ਪਹੁੰਚ ਗਏ। ਪਿੱਛੇ ਪੰਪ ਆਏ ਦੋ ਤਿੰਨ ਛੋਟੇ ਤੇ, ਉਹਨਾਂ ਦੇ ਮੁੜਨੇ ਘੁੰਮਣੇ ਦੀ ਜਗ੍ਹਾ ਘੱਟ ਤੇ। ਆਹ ਪੰਪ ਤੇ ਵਧੀਆ ਜਗ੍ਹਾ ਘੁੰਮਣ ਨੂੰ ਰੋਡ ਤੇ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ,
ਆਓ ਬੱਪੂ, ਉਰੇ ਹੀ ਜਾਂਦਾ ਕਟਰ ਵਧੀਆ। ਹਾਂ, ਦੋ ਤਿੰਨ ਮੋੜ ਆ ਬਸ, ਇੱਕ ਮੋੜ ਗਾਹਾਂ ਆਉਣਾ, ਉਹਦੇ ਬਾਅਦ ਕੋਈ ਮੋੜ ਨਹੀਂ।
ਬਹੁਤ ਵਧੀਆ, ਪਿੱਛੇ ਕੋਈ ਦਿੱਕਤ ਨਹੀਂ।
ਰਾਤੋਂ ਰਾਤ ਲੰਘੇ ਵਧੀਆ, ਰਾਤ ਨੂੰ ਆਹ ਰੋਡ ਸੁੰਨਾ ਹੁੰਦਾ ਨਾਲੇ ਜਮੇ।
ਹੁਣ ਖਾਲੀ ਹੋਣਾ ਰੋਡ, ਹੁਣ ਰੋਡ ਖਾਲੀ ਆ ਰਾਤ ਨੂੰ।
ਹੈਂ, ਹਾਂ, ਜਮੇ ਰੋਡ ਖਾਲੀ ਆ।
ਲੁਧਿਆਣਾ ਵੀ ਖਾਲੀ ਹੋਣਾ ਜਦੋਂ ਤੱਕ ਲੁਧਿਆਣੇ ਪੁੱਜਣਾ।
ਰਾਤ ਨੂੰ ਬਾਈ ਮੇਰੇ ਦਾ ਕਹਿੰਦਾ ਆਇਆ ਬਾਈ ਘਰਾਂ ਤੋਂ ਕੋਈ ਸੇਵਾ ਕਰੀਏ ਤੁਹਾਡੀ।
ਹਾਂ, ਨਹੀਂ ਨਹੀਂ,
ਹੈਂ, ਦੇਖ ਲੈ ਕਿੰਨਾ ਪਿਆਰ ਕਰਦੇ ਆ ਬਾਈ, ਹੈ ਕਿ ਨਹੀਂ? ਕਹਿੰਦਾ ਥੱਲੇ ਆ ਪਹਿਲਾਂ, ਮੈਂ ਕਿਹਾ ਪਤਾ ਨਹੀਂ ਕਿਆ ਗੱਲ ਹੋ ਗਈ।
ਬਿਲਕੁਲ ਬਿਲਕੁਲ। ਮੈਂ ਵੀ ਉਹੀ ਕਹਾਂ
ਮੈਂ ਤਾਂ ਅੰਦਰ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ, ਕਹਿੰਦਾ ਥੱਲੇ ਆ ਪਹਿਲਾਂ।
ਆ ਯਾ ਉੱਤੇ ਅਸੀਂ ਆਈਏ, ਕਹਿੰਦਾ ਯਾ ਉੱਤੇ ਅਸੀਂ ਆਈਏ।
ਹਾਂ ਹਾਂ, ਮੈਂ ਕਿਹਾ ਪਤਾ ਨਹੀਂ ਕੀ, ਮੈਂ ਕਿਹਾ ਕਿਤੇ ਕਟਰ ਕੁਟਰ ਜਾ ਕੇ ਆ ਜਗ੍ਹਾ ਲੱਗ ਗਿਆ ਹੋਣਾ।
ਹਾਂ, ਨਹੀਂ ਨਹੀਂ, ਮੈਂ ਕਿਹਾ ਮੈਂ ਮਗਰ ਸੀ, ਕਿਤੇ ਲੱਗੀ ਕੰਬਾਈਨ, ਕਿਤੇ ਹੈ ਨਹੀਂ।
ਆਈ ਚੱਕ ਹੁੰਦੀ ਆ ਨਾ ਉਹ ਮਸ਼ੀਨਾਂ ਇਹਦੇ ਕੋਲ ਬਾਈ ਕੋਲ ਦਸ਼ਮੇਸ਼ ਮਸ਼ੀਨਾਂ, ਕਹਿੰਦਾ ਮੇਰੇ ਕੋਲ ਤੂੰ ਕਾਂ ਕਾ ਚੈੱਕ ਕਰ ਲਈਏ।
ਆਓ ਕਾ ਚੈੱਕ ਕਰ ਲੋ।
ਘੰਟਾ ਤੇਰਾ ਵੀਡੀਓ ਵਜਨ ਖਾਸਾ ਹੈਗਾ ਆ, ਇਹਦਾ ਜੇ ਟਾਈਮ ਨਹੀਂ ਹੈ
ਨਹੀਂ ਪਰ ਭਾਜੀ ਉੱਪਰ ਦੇ ਨੇ ਕਟਰ ਬਹੁਤ ਵਧੀਆ ਆ ਰਿਹਾ ਪਿੱਛੇ।
ਪਤਾ ਤਾਂ ਨਹੀਂ।
ਨਹੀਂ ਨਹੀਂ, ਬਹੁਤ ਵਧੀਆ ਕਟਰ।
ਆਹ ਉੱਕ ਦੇਖ ਲਈ ਬਸ ਇਹ ਆ ਵਾ ਦੇਖ ਲਈ। ਜਿਹੜਾ ਕਰਤਾਰ ਕੰਪਨੀ ਪੱਕੇ ਕੋਕੇ ਲਾ ਕੇ ਦਿੰਦੀ ਆ, ਐ ਹੁੰਦਾ ਉਹਨਾਂ ਨੂੰ ਕਿਹੜਾ ਦੂਏ ਬਿਲਡਿੰਗ ਸ਼ੈਟਾਂ, ਦੂਏ ਬਿਗ ਬਿਲਡਿੰਗ ਆ, ਪਤਾ ਵੀ ਨਹੀਂ ਲੱਗਦਾ ਇਹਨਾਂ ਦਾ।
ਨਹੀਂ ਨਹੀਂ, ਮਜ਼ਬੂਤੀ ਆ ਪੂਰੀ। ਹਾਂ, ਚਲੋ ਤੁਰਿਆ ਜਾ ਫਿਰ।
ਕਲਮ ਕਰ ਮੜਾ ਚੱਲ ਤੂੰ ਜਾ ਫੇ ਗੋਪੀ ਨਿਕਲ ਹੁਣ ਬਾਈ।
ਠੀਕ ਹੈ, ਠੀਕ ਠੀਕ ਹੈ, ਚੰਗਾ ਭਾਜੀ, ਫਿਰ ਮਿਲਾਂਗੇ ਛੇਤੀ ਛੇਤੀ।
ਹੈਂ ਬਾਈ, ਇੱਥੇ ਕੋਈ ਆਪਣਾ ਵੀ ਨਹੀਂ ਖੜਦਾ ਹੈਗਾ ਜਿੱਥੇ ਖੜ ਗਿਆ।
ਨਹੀਂ ਨਹੀਂ ਯਾਰ,
ਹੈਂ, ਗੱਲ ਸਹੀ ਗੱਲ ਆ ਇਹ ਵੀ ਆਪਣਾ ਬੰਦਾ ਬਾਈ ਜ਼ਰੂਰ ਤੈਨੂੰ ਕਿਤੇ ਨਾ ਕਿਤੇ ਧੋਖਾ ਦਊਗਾ,
ਹਾਂ ਜੀ, ਸਹੀ ਗੱਲ ਆ।
ਨਹੀਂ ਇਹ ਗੱਲ ਹੈ।
ਹੈ ਕਿ ਨਹੀਂ? ਆ ਦੇਖ ਲਾ ਬਾਈ, ਨਕੋਦਰ ਤੱਕਰ ਕਿੱਥੇ ਪਿੰਡਾ ਦਾ, ਮਲਸੀਆਂ ਪਿੰਡਾ ਨਾ ਹੋਰ ਲੋਹੀਆਂ ਇਹਦੇ ਸਪੈਸ਼ਲ ਸਾਨੂੰ ਛੱਡਣ ਉਰੇ ਆਇਆ ਨਕੋਦਰ, ਕਹਿੰਦਾ ਭਾਈ ਟਪਾ ਕੇ ਆਉਂਗਾ, ਚਾਹੇ ਕੋਈ 12 ਵੱਜਣ ਤੇ ਪਿੰਡ ਜਾਣ ਨੂੰ ਵੀ ਤਿਆਰ ਆ।
ਹਾਂ, ਇਹ ਹੈ।
ਮੈਂ ਕਿਹਾ ਨਹੀਂ ਯਾਰ ਤੂੰ ਮੁੜ ਜਾ, ਮੈਂ ਠੀਕ ਆ ਪੱਪੂ ਬਥੇਰੀ ਮਨਵਾਰਾ, ਪੱਪੂ ਖੜਾ ਹੋ ਜਾਂਦਾ ਪਹੁੰਚ ਲਾਉਣ ਦਾ
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਪੱਪੂ, ਕੋਈ ਪਰੇਸ਼ਾਨੀ ਨਹੀਂ ਪਿੱਛੇ, ਕੋਈ ਦਿੱਕਤ ਨਹੀਂ ਹੈਗੀ। ਟਰਾਲਾ ਜਿੱਥੋਂ ਆ ਮੁੜਦਾ ਵਾ ਨਾ, ਇਦਾਂ ਹੀ ਕੰਬਾਈਨ ਘੁੰਮਦੀ, ਇਹ ਨਹੀਂ ਕਿ ਅੰਦਰ ਜਾਂਦਾ ਮੈਂ।
ਨਹੀਂ, ਮੈਂ ਵਧਾ ਕੇ ਮੋੜਦਾ
ਨਹੀਂ, ਵਧਾ ਕੇ ਲੋੜ ਹੀ ਨਹੀਂ ਮੁੜਦੀ, ਬਹੁਤ ਵਧੀਆ ਮੁੜਦੀ ਅੱਗੇ। ਕਿਉਂਕਿ ਇਹ ਕਿਹੜਾ ਖੁੱਲਾ ਪਿੱਛੇ ਫਿੱਟ ਵਾ ਨਾ, ਜ਼ਿਆਦਾ ਹੋਵੇ ਸੰਗਲ ਨਾ ਵੱਜਾ ਫੇਰ ਭੱਜਣਾ ਇਹਨੇ ਇੱਧਰ।
ਬਹੁਤ। ਝੂਟਾ ਜਿਆਦਾ ਐ ਹਿੱਲਦਾ ਪਿਛਲਾ ਟਰਾਲਾ ਐ ਕਰਦਾ
ਨਾ ਸਿੱਧਾ।
ਹਾਂ ਯਾਰ।
ਮਸ਼ੀਨ ਐ ਕਰਦੀ, ਝੂਟਾ ਜਿਹਾ ਮਾਰਦੀ ਆ।
ਭਾਜੀ ਫਿਰ ਲੰਬਾਈ ਬਹੁਤ ਵਾ ਨਾ।
ਹਾਂ, ਲੰਬਾਈ ਬਹੁਤ ਆ, ਉਹ ਲਾਈਟ ਵੀ ਬਾਲਦੀ ਤਾਂ ਟੁੱਟੀ ਨਹੀਂ ਜਾਂਦੀ।
ਚਲੋ ਠੀਕ ਆ ਭਾਜੀ, ਓਕੇ ਪੱਪੂ, ਓਕੇ
ਚੱਲ ਠੀਕ ਆ, ਹੈਗਾ ਮੇਰਾ ਵੀ ਤੇਰਾ ਬਹੁਤ
ਠੀਕ ਆ, ਠੀਕ ਆ।
ਪਾਪਾ, ਠੀਕ ਹੈ, ਚਲੋ।
ਧੰਨਵਾਦ ਹਨਾ ਜਿਹੜਾ ਤੂੰ ਇੰਨਾ ਸਾਥ ਦਿੱਤਾ ਸਾਡਾ।
ਨਹੀਂ ਨਹੀਂ,
ਚੱਲੀਏ ਬੱਪੂ ਫਿਰ, ਚੱਲ ਠੀਕ ਆ, ਆਰਾਮ ਕਰ ਜਾਈਂ।
ਹਾਂ ਠੀਕ ਹੈ, ਠੀਕ ਹੈ, ਤੁਸੀਂ ਕਰੋ।
ਲਓ ਜੀ ਬਾਈ, ਰਾਤ ਦੇ 11:30 ਵੱਜ ਗਏ, ਰਹਿ ਗਿਆ ਘੁਵਾੜਾ 5 ਕਿਲੋਮੀਟਰ। ਤੇ ਆਪਾਂ ਨਾ ਲੁਧਿਆਣੇ ਤੋਂ ਜਿਹੜਾ ਚੰਡੀਗੜ੍ਹ ਰੋਡ ਜਾਂਦਾ ਬਾਈ, ਉਹ ਰੋਡ ਦੇ ਉੱਤੇ ਸਾਡਾ ਪਿੰਡ ਪੈਂਦਾ ਖਮਾਣੋ। ਪੱਪੂ ਲੱਗਿਆ ਚੈੱਕ ਕਰਨ। ਬਾਕੀ ਹੋਰ ਤਾਂ ਸਾਰਾ ਠੀਕ ਆ, ਬਸ ਐਂ ਤੈਨੂੰ ਹੁੱਕਾਂ ਹਾਕਾਂ ਦਾ ਹੀ ਆ ਨਾ, ਦੋ ਕਟਰਾਂ, ਉਹਦੇ ਕਰਕੇ ਬਾਈ ਡਰ ਜਿਹਾ ਹੀ ਲੱਗਦਾ ਆਇਆ ਸਾਰੇ ਰਸਤੇ 'ਚ।
ਕਿਉਂ ਲਾਮ ਜ਼ਿਆਦੇ ਹੋਣ ਕਰਕੇ ਨਾ, ਤੁਹਾਨੂੰ ਪਤਾ ਹੀ ਆ ਰਿਸਕ ਦਾ, ਅਗਲਾ ਕਹਿੰਦਾ ਤੁਹਾਡੀ ਗਲਤੀ ਆ, ਤੁਹਾਡੀ ਮੰਨਣੀ ਆ ਨਾ। ਠੀਕ ਆ ਬਾਪੂ, ਨਟ ਬੋਲਟ ਓਕੇ ਆ। ਹੁਣ ਆਪਾਂ ਰਹਿ ਗਿਆ 40 ਕਿਲੋਮੀਟਰ ਦਾ ਸਫ਼ਰ। ਠੀਕ ਆ, ਪਿੱਛੇ ਨਟ ਨੋਟ। ਨੀਂਦ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਨੀਂਦ ਕਾਹਦੀ ਹੈ, ਕਿਹੜਾ ਨੀਂਦ ਆਈ ਹਲੇ, ਕਿਹੜਾ ਨੀਂਦ ਆਉਂਦੀ ਆ।
ਹਾਂ, ਦੇਖ ਲਾ।
ਸਾਰੀ ਰਾਤ ਨੀਂਦ ਕਿਹੜਾ ਆਉਂਦੀ ਆ।
ਚੱਲ ਰੋਟੀ ਘਰ ਆਇਆ ਖਾਣੀ, ਘਰੀ ਖਾਣੀ ਆ?
ਘਰੇ ਜਾ ਕੇ ਖਾ ਲੈਣੇ ਰੋਟੀ ਤਾਂ।
ਉਹ ਘਰਾਂ ਮੈਂ ਬਣਾਈ ਹੋਈ ਆ, ਜ਼ਿਆਦਾ ਜਾ ਕੇ ਹੀ ਪੱਕਣੀ ਆ ਰੋਟੀ, ਉਹ ਘਰਾਂ ਜਾ ਕੇ ਖਾ ਲੈਂਦੇ ਆ।
ਘਰੇ ਜਾ ਕੇ ਖਾ ਲੈਣੇ ਰੋਟੀ। ਹਾਂ ਜੀ।
ਚੱਲ ਬਾਕੀ ਘੁਆਲਾ 5 ਕਿਲੋਮੀਟਰ ਰਹਿ ਗਿਆ ਬਾਈ। ਆਪਾਂ ਹੁਣ ਵਾਇਆ ਜਾਵਾਂਗੇ ਸਮਰਾਲਾ। ਨਹੀਂ ਅੱਗੇ ਮੈਂ ਨੀਲੋਂ ਤੇ ਨਾ, ਆਪਣੇ ਨੀਲੋਂ ਤੇ ਇੱਧਰ ਨੂੰ ਹੋ ਜਾਂਦਾ ਹੁੰਦਾ ਆਪਣੇ ਨਹਿਰੋਂ ਨਹਿਰ, ਬਸੀ ਗੁੱਜਰਾਂ, ਬਸੀ ਗੁੱਜਰਾਂ ਥੋੜ੍ਹੇ ਮੋੜ ਆ ਦੋ, ਮੈਨੂੰ ਲੱਗਦਾ ਨਹੀਂ ਵੀ ਉੱਥੇ ਨਾ ਡਿੱਕਾ ਲਾਊਗੀ। ਤੇ ਮੈਂ ਕਿਹਾ ਨਹੀਂ ਤੇ ਇੱਧਰ ਨੂੰ ਸਿੱਧਾ ਰੋਡ ਆ, ਆਹੀ ਰੋਡ ਆਪਾਂ ਖਮਾਣੋ ਜਾ ਕੇ ਛੱਡਣਾ। ਖਮਾਣੋ ਤੇ ਵਧੀਆ 18 ਫੁੱਟਾ ਰੋਡ ਆ ਸਾਡੇ ਪਿੰਡ ਨੂੰ, ਉਹ ਵਧੀਆ ਮਸ਼ੀਨ ਆ ਨਾ, ਉਹਨੂੰ ਚੱਲ ਜਾਂਦੀ ਆ। ਬਾਕੀ ਵੱਜੇ ਜਾਣੇ 2-2:30 ਵਜੇ ਜਾਣੇ ਬਾਈ। ਜਦੋਂ ਲੈ ਕੇ ਆਏ ਤੇ ਕਰਮ ਵਾਲੀ ਨੂੰ ਉਦੋਂ ਵੀ ਆਹੀ ਟਾਈਮ ਹੋ ਗਿਆ ਤਾ। ਅੱਜ ਘਰ ਨੂੰ ਲੈ ਕੇ ਜਾ, ਜਦੋਂ ਇਹ ਘਰ ਨੂੰ ਜਾਂਦੀ ਆ ਹਨੇਰੇ ਹੋਏ ਜਾਂਦੀ ਆ। ਬਾਕੀ ਇਹ ਤਾਂ ਘਰਦਿਆਂ ਨੇ ਤਾਂ ਦੇਖੀ ਤੱਕਰ ਵੀ ਨਹੀਂ ਮਸ਼ੀਨ। ਮੰਮੀ ਨੇ ਮੇਰੀ ਨੇ ਤੇਲ ਚੋਇਆ ਤਾ ਬਸ, ਦੂਏ ਦਿਨ ਸਾਜਰੇ ਤੋਰਤੀ ਫੇਰ। ਰਾਤ ਨੂੰ 2 ਵਜੇ ਆਏ, 5 7 6 6:30 ਵਜੇ ਮਸ਼ੀਨ ਫੇਰ ਤੋਰਤੀ। ਹੁਣ ਚੱਲੀਏ ਫਿਰ। ਚਲੋ ਠੀਕ ਹੈ ਜੀ, ਹੁਣ ਚੱਲਦੇ ਆਂ, ਮਿਲਦੇ ਆਂ ਤੁਹਾਨੂੰ ਖਮਾਣੋ ਜਾ ਕੇ ਦਿਖਾਉਂਦੇ ਆ ਹੁਣ ਜਿੱਥੇ ਦਾ ਆਪਾਂ ਟਰਨ ਆਉਣਾ ਨਾ, ਰੋਡ ਛੱਡਣਾ। ਇਹ ਆਪਾਂ ਹੁਣ ਇਸ ਟਾਈਮ ਲੁਧਿਆਣੇ ਦੇ ਲੰਘ ਕੇ ਲੁਧਿਆਣਾ ਪਾਰ ਕਰਕੇ ਖੜੇ ਆ। ਚੱਲੀਏ, ਚੱਲ। ਲਓ ਜੀ ਬਾਈ, ਪਹੁੰਚ ਗਏ ਤੇ ਘਰੇ ਬਾਈ। ਰਾਤ ਹਨਾ ਹਨੇਰਾ ਹੀ ਹੋ ਗਿਆ, ਰਾਤ 2-2:30 ਵੱਜ ਗਏ ਘਰਾਂ ਪਹੁੰਚਦਿਆਂ ਨੂੰ ਵੀ। ਤੁਹਾਨੂੰ ਪਤਾ ਨਾ ਦੋ ਕਟਰਾਂ ਬਾਈ ਕਰਕੇ ਸ਼ਹਿਰ ਬੜੇ ਰੋਡਾਂ ਤੇ ਤਾਂ ਠੀਕ ਆਈ ਗਿਆ, ਜਿਹੜੇ ਸਾਡੇ ਪਿੰਡ ਨੂੰ 5 ਕਿਲੋਮੀਟਰ ਆਏ ਆ ਨਾ, ਇਹ ਤੇ ਥੋੜਾ ਜਿਹਾ ਟਾਈਮ ਲੱਗ ਗਿਆ। ਬਾਕੀ ਖੇਤ ਆਪਣੇ ਦੇ ਘਰ ਦੇ ਨਾਲੇ ਬਿਲਕੁਲ ਹਨਾ। ਆਹ ਬਾਈ ਆਪਣਾ ਘਰ ਹਨਾ, ਇਹਦੇ ਨਾਲੇ ਬਿਲਕੁਲ ਖੇਤ ਆ, ਖਾਲੀ ਤਾਂ ਇਹ। ਇੱਥੇ ਬਾਜਰਾ ਬੀਜਿਆ ਇਹਨਾਂ ਨੇ, ਬਾਜਰਾ ਵੱਢਿਆ ਉਹਦੇ ਕਰਕੇ। ਬਾਕੀ ਐ ਵੀ ਇੱਥੇ ਖੇਤ ਵਿਹਲਾ ਤਾਂ ਇੱਥੇ ਲਾ ਕੇ ਹਨਾ। ਹੁਣ ਬਾਈ ਐ ਵੀ ਮੇਰੀ ਸਲਾਹ ਵੀ ਰਿਪੇਅਰ ਵੀ ਇੱਥੇ ਖੋਲ ਲਈਏ ਵਧੀਆ, ਨਾਲੇ ਚਾਹ ਪਾਣੀ ਰੋਟੀ ਨੂੰ ਵੀ ਠੀਕ ਆ, ਨੇੜੇ ਆ ਨਾ। ਨਾਲੇ ਤੁਹਾਨੂੰ ਲਾਈਟਾਂ ਲਾਤੀਆਂ ਬਾਈ ਲਾਣੇਦਾਰ ਨੇ, ਇੱਕ ਬੱਲਬ ਆਹ ਲਾਤਾ, ਇੱਕ ਉਹ ਲਾਤਾ ਪਿੱਛੇ। ਹਜੇ ਅੱਜ ਤੱਕ ਕੁਛ ਛੇੜੇ ਨਹੀਂ ਹੋਇਆ ਤਾਂ ਬਸ ਉੱਧਰ ਭੱਜ ਨੱਠ ਚ ਇੱਕ ਨੇ। ਤੁਹਾਨੂੰ ਪਤਾ ਸਾਰੀ ਰਾਤ ਨਾ ਆਉਣ ਚ ਲੱਗ ਗਈ। ਹਾਂ ਤੁਸੀਂ ਆਪਾਂ ਮਸ਼ੀਨ ਕਿੱਥੇ ਆ? ਕਿੱਥੇ ਹਾਰਨ ਕਿੱਕਣ ਮਾਰਦਾ ਮਸ਼ੀਨ ਦਾ? ਹੈਂ, ਕਿੱਕਣ ਵੱਜਦਾ ਹਾਰਨ?
ਇਹ ਵੀ ਰਾਤ ਦਾ ਜਿੱਦਾਂ ਜੱਦੀ ਮਸ਼ੀਨ ਆਈ ਹੈ, ਜਿੱਦਾਂ ਇੱਕ ਨੇ ਬਸ ਲਾਗੇ ਲਾਉਣਾ ਹੀ ਫਿਰਦਾ ਹੈ। ਬਾਕੀ ਅਰਥ ਉਰਥ ਖੋਲ ਕੇ ਤੇ ਬੈਟਰੀਆਂ ਨਾ ਲੱਗੀਆਂ ਹੋਈਆਂ ਉੱਪਰੇ, ਬੱਲਮ ਲਾਤਾ ਬੈਟਰੀਆਂ ਦੇ ਕੋਲ। ਕਿਵੇਂ ਬਾਈ ਸਾਡੇ ਏਰੀਏ 'ਚ ਵੀ ਨਾ ਤੁਹਾਨੂੰ ਪਤਾ ਇੱਥੇ। ਬਾਕੀ ਦੋ ਤਿੰਨ ਪਿੰਡਾਂ ਦੇ ਵਿੱਚ ਨਾ, ਮੰਨ ਲਓ ਸਾਡੇ ਮਰਸੂਲ ਖਮਾਣੋਂ ਤੇ ਜਾਂ ਮਰਸੂਲਪੁਰ ਆ ਨਾ, ਮਨੈਲਾ, ਧਨੌਲਾ, ਉੱਥੇ ਆ ਕੇ ਥੋੜੀ ਦਿੱਕਤ ਜੀ ਆਈ ਆ। ਨਹੀਂ ਬਾਕੀ ਹੋਰ ਤਾਂ ਬੜੇ ਰੋਡ ਤੇ ਤੁਹਾਨੂੰ ਪਤਾ ਸਿੱਧੇ ਰੋਡ ਆ ਨਾ ਬਾਈ, ਫੋਰ ਲਾਈਨ ਰੋਡ ਆ, ਸਿੱਧਾ ਫਿਲੌਰ ਤੇ ਲੁਧਿਆਣਾ, ਲੁਧਿਆਣੇ ਸਿੱਧਾ ਆਪਣੇ ਖਮਾਣੋਂ, ਖਮਾਣੋਂ ਤੇ ਆਪਾਂ ਆਪਣਾ ਪਿੰਡਾਂ ਵਾਲਾ ਰੋਡ ਆ ਜਿਹੜਾ, ਉਹਦੇ ਥੋੜੀ ਦਿੱਕਤ ਜੀ ਆਈ ਆ, ਨਹੀਂ ਤਾਂ ਕੋਈ ਗੱਲਬਾਤ ਦਿੱਕਤ ਆਈ ਨਹੀਂ ਹੈਗੀ। ਬਾਕੀ ਦੇਖਦੇ ਆ, ਬਣਾਉਂਦੇ ਆ ਪ੍ਰੋਗਰਾਮ ਇੱਥੇ ਹੀ। ਮੇਰੀ ਸਲਾਹ ਵੀ ਰਿਪੇਅਰ ਵੀ ਨਾ ਇੱਥੇ ਹੀ ਖੋਲ ਲਈਏ, ਹਨਾ? ਇਹ ਤਾਂ ਇੱਥੇ ਹੀ ਖੋਲ ਲਈਏ, ਇੱਥੇ ਹੀ ਖੋਲ ਲਈਏ ਰਿਪੇਅਰ। ਤੂੰ ਕਰਾਉਂਗਾ ਨਾਲ ਕੰਮ? ਹੈਂ? ਕੰਮ ਕਰਾਉਂਗਾ? ਵਾਧਾ ਹੀ ਵਧਾਊਗਾ ਤੂੰ ਤਾਂ। ਇਹ ਵੀ ਦੇਖ ਲੈ, ਇੰਨਾ ਚਸਕਾ ਪਿਆ ਇਹਨੂੰ ਰਾਤ ਦਾ ਮਸ਼ੀਨ ਦੇ ਉੱਤੇ ਤੇ ਐਂ ਦੇਖ ਕੇ ਹੁਣ ਵੀ ਅੰਦਰ ਤੇ ਲੈ ਕੇ ਆਇਆ ਕੱਢ ਕੇ, 9, 9:30 ਦਾ ਟਾਈਮ ਹੋ ਗਿਆ ਵੀ ਮੈਨੂੰ ਮਸ਼ੀਨ ਦੇ ਉੱਪਰ ਬਿਠਾ ਲਿਆ। ਕਿੱਥੇ ਬਹਿਣਾ? ਮਸ਼ੀਨ ਦੇ ਉੱਪਰ ਜਾਣਾ ਹੈ? ਕਿੱਥੇ ਨੂੰ ਜਾਊਂਗਾ? ਪੌੜੀ ਤਾਂ ਹੈ ਨਹੀਂ। ਓ ਪੌੜੀ ਤਾਂ ਚੱਕਦੀ ਪੁੱਤ। ਲੈ ਦੇਖ ਤਾਂ ਕਿੱਥੇ ਆ ਪੌੜੀ, ਦੇਖੀ ਤਾਂ ਕਿੱਥੇ ਆ ਪੌੜੀ। ਪੌੜੀ ਉੱਤੇ। ਪੌੜੀ ਤਾਂ ਹੈ ਨਹੀਂ, ਚੜੂੰਗਾ ਕਿੱਥੇ ਨੂੰ? ਹੈਂ? ਕਿੱਥੇ ਚੜੂੰਗਾ? ਕਿੱਥੇ? ਹਾਰਨ ਕਿੱਕਣ ਮਾਰਦੀ ਸੀ ਮਸ਼ੀਨ? ਦੱਸ ਦੇ। ਕਿੱਕਣ ਕਰਦੀ ਸੀ? ਕਿੱਕਣ ਕਰਦੀ ਸੀ? ਕਿੱਕਣ? ਕਿੱਕਣ ਕਰਦੀ ਸੀ? ਪਪੜਮ ਪਪੜਮ ਕਿੱਕਣ ਕਰਦੀ ਸੀ? ਨਹੀਂ, ਉੱਪਰ ਨਹੀਂ ਜਾਣਾ ਪੁੱਤ ਹੁਣ। ਹੁਣ ਸਵੇਰੇ ਚੱਲੂਗੇ ਨਾ, ਸਵੇਰੇ ਤੈਨੂੰ ਉੱਪਰ ਚੜਾ ਕੇ ਉੱਥੇ ਤੱਕ ਤੈਨੂੰ ਝਾਂਡੀ ਦਊਂਗਾ, ਹਨਾ? ਸਟਾਰਟ ਕਰਕੇ ਤੈਨੂੰ ਝਾਂਡੀ ਦਊਂਗਾ। ਬਾਕੀ ਟਰਮੀਨਲ ਟੁਰਮੀਨਲ ਬਾਈ, ਹਨਾ, ਜੰਗ ਜੀ ਲੱਗ ਗਈ, ਬੜਾ ਕਸੂਤੇ ਫਸੇ ਆ, ਟਰਮੀਨਲ ਟੁੱਟ ਗਏ, ਜੰਗ ਜੀ ਉਹ ਪੀਲੀ ਪੀਲੀ ਜੀ ਲੱਗ, ਖੜਦ ਜੀ ਲੱਗ ਕੇ ਨਾ, ਬੈਟਰੀ ਬੂਟਰੀ ਵੀ ਚਾਰਜ ਨਹੀਂ ਹੋਈ, ਬੜੇ ਤੰਗ ਹੋਏ ਰਾਤ। ਲਾਈਟਾਂ ਲੂਟਾਂ ਵੀ ਰੇਸ ਨਾਲ ਹੀ ਚੱਲੀਆਂ, ਰੇਸ ਘੱਟ ਕਰ ਲੈਂਦੇ ਲਾਈਟਾਂ ਬੰਦ ਹੋ ਜਾਂਦੀਆਂ ਤੀਆਂ। ਬਾਕੀ ਹੋਰ ਤਾਂ ਕੋਈ ਦਿੱਕਤ ਨਹੀਂ ਹੈ ਨਾ ਰੋਡ ਤੇ ਸਮੱਸਿਆ, ਬਾਬੇ ਨਾਨਕ ਦੀ ਕਿਰਪਾ ਕਾ ਵਧੀਆ ਨਾ ਬਈ, ਆਰਾਮ ਨਾਲ ਨਜ਼ਾਰੇ ਗੱਲ ਆਏ। ਕੋਈ ਪੁਲੀ ਨਹੀਂ ਚੇਂਜ ਕਰੀ, ਜਿੰਨੇ ਦੀ ਪੁਲੀ ਹੈਗੀ ਤੇ ਇਹਦੇ ਵਿੱਚ 14 ਦੀ ਪੁਲੀ ਆ, 14 ਦੀ ਉਹ ਪਾ ਲੈਂਦੀ। ਮੈਂ ਕਿਹਾ ਨਹੀਂ ਯਾਰ, ਦੋ ਕਟਰਾਂ ਨਾ, ਪੁਲੀ ਛੋਟੀ ਪਾਉਣ ਨੂੰ ਕਿਹੜਾ, ਛੋਟੀ ਕਿਹੜਾ ਨਹੀਂ ਤੁਰਨਾ ਤਾਂ ਇਹਨੇ, ਟੱਕੀ ਆਉਣਾ ਤਾਂ ਇਹਨੇ ਕੰਮ ਨੂੰ, ਪਰ ਫਿਰ ਵੀ ਚੱਲ ਮੈਂ ਕਿਹਾ ਵੀ ਛੋਟੀ ਪਾਵਾਂਗੇ, ਉਨਾ ਹੀ ਕਲੱਚ ਪਲੇਟ ਤੇ ਲੋਡ ਪਊਗਾ, ਹਨਾ ਜੋਤ? ਹੁਣ ਨੀਂਦ ਆਉਣ ਲੱਗ ਗਈ। ਸਤਿ ਸ੍ਰੀ ਅਕਾਲ ਤਾਂ ਕਰਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰੋ, ਕਰੋ ਸਤਿ ਸ੍ਰੀ ਅਕਾਲ। ਅਜੇ ਮੂਡ 'ਚ ਨਹੀਂ ਹੈਗਾ। ਕਰ ਦੋ ਸਤਿ ਸ੍ਰੀ ਅਕਾਲ, ਕਰ ਦੋ, ਕਰ ਦੇ। ਹਾਰਨ ਕਿੱਕਣ ਮਾਰਦੀ ਮਸ਼ੀਨ? ਕਿੱਥੇ ਤੇ ਕਿਵੇਂ ਬਟਨ ਕਿਵੇਂ ਦੱਬਦਾ ਤਾ? ਬਟਨ ਕਿਵੇਂ ਦੱਬਦਾ ਤਾ? ਐਂ ਦੱਬਦਾ ਤਾ, ਐਂ ਕਹਿ ਦਿੰਦਾ।
ਬਾਕੀ ਐਂ ਆ ਬਾਈ, ਹੁਣ 3 ਮਹੀਨੇ ਦੇ ਨਾ ਥਕੇਵਾਂ ਦਾ ਜਿਹੜਾ ਸੀਜ਼ਨ ਦਾ, ਉਹ ਤਾਂ ਇਹਨਾਂ ਨੂੰ ਦੇਖ ਕੇ ਹੀ ਲਹਿ ਜਾਂਦਾ ਹੁਣ, ਹਨਾ ਜੋਤ? ਰਾਤ 2-2:30 ਵਜੇ ਮਸ਼ੀਨ ਆਈ ਤਾਂ 2-2:30 ਵਜੇ ਦੇਖ ਲਾ ਮਸ਼ੀਨ ਦੇ ਉੱਠ ਕੇ ਮਿਲ ਕੇ ਫੇਰ ਸੁੱਤਾ। ਇੰਨਾ ਲਾਡਲਾ ਕੱਲ੍ਹ ਦਾ ਦੇਖ ਲਾ, ਇੱਕ ਨੇ ਬਸ ਐਂ ਮੋਢੇ ਲੱਗਿਆ ਹੋਇਆ। ਜਿੱਧਰ ਨੂੰ ਜਾਣਾ ਵੀ ਨਾਲ ਲੈ ਕੇ ਚੱਲ ਬਸ, ਜਿੱਥੇ ਜਾਣਾ ਨਾਲ ਲੈ ਕੇ ਜਾਣਾ, ਵੀ ਇੱਕਣਾ ਬਿਨਾਂ ਉਹ ਤੇ ਨਹੀਂ ਹੋਣਾ। ਚੱਲ ਨੀਂਦ ਨਹੀਂ ਆਉਂਦੀ ਆ? ਚੱਲ ਲਾਡੀ ਕਰ ਦੇ ਪਾਪਾ ਨੂੰ, ਲਾਡੀ ਤਾਂ ਕਰ ਦੇ। ਹੁਣ ਨੀਂਦ ਚ ਆ, ਕੱਲ੍ਹ ਨੂੰ ਦਿਖਾਊਂਗਾ ਤੁਹਾਨੂੰ ਹੁਣ ਇਹਦੇ ਸਟੰਟ। ਚਾਬੀਆਂ ਪਾਨੇ ਚੱਕ ਕੇ ਨਾ ਰਿਪੇਅਰ ਕਰਾਊਗਾ ਮੇਰਾ ਲਾਡੂ ਨਾਲ, ਹਨਾ। ਪੜ੍ਹ ਲਓ ਸਾਲਿਓ, ਪੜ੍ਹ ਲਓ, ਮੈਂ ਤਾਂ ਜਿਹੜੇ ਕੰਮ ਪਿਆ ਹਾਂ ਪਿਆ ਹਾਂ, ਤਾਂ ਉੱਤੇ ਨਹੀਂ ਝਾਲ ਝਾਲ ਹੋਣੀ ਇਹ। ਬਾਕੀ ਉੱਕਣੇ ਲਾਤੀ ਤੀ ਕਟਰ ਕੁਟਰ ਵਿੱਚੇ ਫਿੱਟ ਆ ਜੇ। ਅੱਜ ਤਾਂ ਮੰਨ ਲਓ ਸਾਨੂੰ ਡੱਕਾ ਵੀ ਨਹੀਂ ਤੋੜਿਆ, ਅੱਜ ਤਾਂ ਰੈਸਟ ਪਰੇ ਰਿਹਾ ਸਰੀਰ, ਰੈਸਟ ਹੀ ਕਰੀ ਆ ਸਾਰੀ ਦਿਹਾੜੀ। ਬਾਕੀ ਇਹ ਸਮਾਨ ਬਾਈ ਸਾਡੇ ਏਰੀਏ ਦੇ ਵਿੱਚ ਵੀ ਨਾ ਚੋਰੀ ਚੂਰੀ ਖਾਸੀ ਆ। ਵੀ ਇੱਥੇ ਸਾਡੇ ਇੱਕ ਦਿਨ ਗੁਰਦੁਆਰਾ ਸਾਹਿਬ 'ਚ 1:30, 2 ਕੁ ਵਜੇ ਜਿੱਦਣ ਮੈਂ ਘਰ ਆਇਆ ਤਾਂ ਮੀਂਹ ਪਏ ਤੇ ਤੜਕੇ ਨੂੰ ਜਿੰਦੇ ਹਨਾ, ਗੋਲਕ ਦਾ ਜਿੰਦਾ ਪਹੁੰਚੇ ਨਹੀਂ ਤੇ ਹਜੇ ਗੇਟ ਦੇ ਜਿੰਦਾ ਹੀ ਤੋੜਿਆ ਤਾ। ਜਾਨੂੰ ਬੰਦੇ ਕਿਸੇ ਨੇ ਦੇਖ ਲਿਆ, ਉਹਦੇ ਕਰਕੇ ਬੈਟਰੀਆਂ ਬੂਟਰੀਆਂ ਮੈਂ ਲੌਕ ਲੂਕ ਲਾ ਕੇ ਐਨ ਤਸੱਲੀ ਕਰਕੇ ਹੁਣ ਚੱਲਿਆ ਅੰਦਰ ਨੂੰ, ਸਮਾਨ ਸਮੂਨ ਲਾਹ ਲਿਆ ਬਾਈ, ਹਨਾ, ਸੇਫਟੀ ਆਪਣੀ। ਬਾਕੀ ਇਹ ਟਾਇਰ ਰਹਿ ਗਿਆ ਵਾਲਾ ਸਟਿੱਪਣੀ, ਇਹ ਵੀ ਕੱਲ੍ਹ ਨੂੰ ਲਾਹ ਕੇ ਇਹਨੂੰ ਲਾ ਕੇ ਟਿਕਾਣੇ। ਕਟਰ ਮੱਕੀ ਵਾਲਾ ਵੀ ਖੋਲ੍ਹ ਦਿੰਦੇ ਆ ਕੱਲ੍ਹ ਨੂੰ। ਇਹਦਾ ਕਿਹੜਾ ਕੰਮ ਆ ਹੁਣ ਨਾ, ਵਿਹਲੇ ਹੀ ਆਏ ਹੁਣ, ਹੁਣ ਤਾਂ ਇਹਨੂੰ ਉੱਧਰ ਹੀ ਚਲਾਵਾਂਗੇ ਜਾ ਕੇ। ਆਹ ਰਹਿ ਗਿਆ ਬਸ ਹੁਣ ਲਾਉਣੇ ਤੇ ਇਹਦੇ ਟਾਇਰ ਲਾ ਕੇ। ਜੋਤ, ਟਾਇਰ ਲਵਾਈਂ ਪੁੱਤ ਮੇਰੇ ਕੱਲ੍ਹ ਨੂੰ, ਚੰਗਾ? ਟਾਇਰ ਲਵਾਈਂ ਮੇਰੇ। ਇਹਦਾ ਟਾਇਰ ਲਾ ਕੇ ਰਾਤ ਕੱਲ੍ਹ ਨੂੰ ਬਾਫੇ ਨੂੰ, ਕੱਲ੍ਹ ਨੂੰ ਦੇਖਦੇ ਆ। ਕੱਲ੍ਹ ਨੂੰ ਸ਼ਾਮ ਸਵੇਰੇ 100% ਤਾਂ ਪੱਪੂ ਪਿੰਡ ਨੂੰ ਚੱਲ ਗਿਆ ਤਾ ਅੱਜ, ਨਹੀਂ ਤਾਂ ਖੋਲ੍ਹ ਲੈਣੀ ਤੀ ਅੱਜ। ਉਹ ਕਹਿੰਦਾ ਬਾਈ ਪਿੰਡ ਜਾ ਕੇ ਆਉਣਾ, ਮੈਂ ਕਿਹਾ ਚੱਲ ਜਾ ਆ। ਕਿੱਥੇ? ਕਿੱਥੇ? ਪੈ ਜਾ, ਨੀਨੀ ਕਰ ਲਾ, ਨੀਨੀ ਕਰ ਲਾ ਹੁਣ ਤੂੰ, ਨੀਨੀ ਕਰ ਲਾ ਪੁੱਤ, ਰਾਤ ਹੋ ਗਈ ਹੈ ਨਾ। ਹਾਂ, ਬਾਕੀ ਉਹ ਪਿੰਡ ਪੱਪੂ ਦੇ ਪਿੰਡ ਨੂੰ ਜਾਣ ਕਰਕੇ ਅੱਜ ਲੇਟ ਹੋ ਗਿਆ, ਨਹੀਂ ਅੱਜ ਖੋਲ੍ਹ ਲੈਣੀ ਤੀ। 100% ਦਾ ਚਾਂਸ ਹੈਗੇ ਤੀ ਵੀ ਅੱਜ ਇਹਨੂੰ ਹਨਾ ਫੀਟਰ ਫੂਟਰ ਲਾ ਕੇ ਇਹਦਾ ਇਹਨੂੰ ਇੱਕ ਵਾਰ ਧੋਈਏ। ਪਹਿਲਾਂ ਤਾਂ ਬਈ ਤੁਹਾਨੂੰ ਪਤਾ ਨਾ ਮੂੰਗੀ ਯਾਰ ਮੱਕੀ ਦਾ ਤਾਂ ਜਿੰਨਾ ਪਾਣੀ ਲੱਗੀ ਜਾਊਗਾ ਓਨਾ ਤੇਜ਼ਾਬ ਬਣੀ ਜਾਣਾ ਉਹਦਾ। ਹੁਣ ਵੀ ਉੱਥੇ ਦੇਖਿਆ ਮੈਂ ਇੱਕ ਦੋ ਜਗ੍ਹਾ ਤੇ ਨਿੱਸਰੀ ਹੋਈ ਹੈ ਵਿੱਚ ਮੱਕੀ ਵੀ, ਮੂੰਗੀ ਵੀ। ਫਿਰ ਮੈਂ ਕਿਹਾ ਵੀ ਲਾਹ ਕੇ ਇਹਨੂੰ ਹੁਣ ਧੋ ਕੇ ਫੇਰ ਕਰਾਂਗੇ ਰਿਪੇਅਰ ਇਹਦੀ ਸਟਾਰਟ, ਨਾਲੇ ਦਿਖਾਵਾਂਗੇ ਤੁਹਾਨੂੰ ਹਨਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕਰ ਦਿਓ। ਹੁਣ ਨਹੀਂ ਕਰਨੀ, ਕੱਲ੍ਹ ਨੂੰ ਦਿਖਾਵਾਂਗੇ। ਚਲੋ ਠੀਕ ਹੈ ਜੀ, ਓਕੇ।